ਜੁਜ ਮਹਿ ਜੋਰ ਛਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਭਇਆ।
ਹੁਣ ਜੁਜ ਆ ਗਿਆ, ਯਜੁਰਵੇਦ। ਯਜੁਰਵੇਦ ਤੀਜੇ ਨੰਬਰ ਤੇ ਆਇਆ। ਗੱਲ ਦੁਆਪਰ ਦੀ ਸ਼ੁਰੂ ਹੋ ਗਈ ਹੁਣ। ਜੁਜ ਕਹਿੰਦੇ ਨੇ ਦੋ ਚੀਜ਼ਾਂ ਦੇ ਮੇਲ ਨੂੰ ਜੁਜ ਕਹਿੰਦੇ ਨੇ। ਦਵਾਈਆਂ ਦੇ ਵਿੱਚ ਜੁਜ ਹੁੰਦੇ ਨੇ, ਉਹ ਦੋ ਚੀਜ਼ਾਂ ਨੂੰ ਮਿਲਾ ਦਈਏ ਤਾਂ ਜੁਜ਼ ਬਣ ਜਾਂਦਾ। ਦੋ ਚੀਜ਼ਾਂ ਮਿਲੀਆਂ ਨੇ, ਜੜ ਔਰ ਚੇਤਨ ਮਿਲਿਆ ਨਾ, ਅਰਧੋ ਅਰਧ ਸਮਾਨਾ। ਦੁਆਪਰ ਦੇ ਵਿੱਚ ਕੀ ਹੋਇਆ? ਯਜੁਰਵੇਦ ਕੀ ਕਹਿੰਦਾ? ਜੋਰੀ ਚੰਦਰਾਵਲੀ, ਜੁਜ ਮੈਂ ਜੋਰ ਜੋਰੀ ਛਲੀ
ਚੰਦਰਾਵਲੀ।
ਜਦ ਦੁਆਪਰ ਦੇ ਵਿੱਚ ਆਤਮਾ ਨੂੰ ਜੋੜਤਾ ਨਾ ਸਰੀਰ ਨਾਲ, ਮਾਇਆ ਨਾਲ, ਜੋਰੀ ਦਾ ਉਹਨੇ ਜੋੜ ਦਿੱਤੀ। ਜੁਜ ਦੋਏ ਜੁਜ ਜੋੜਦੇ ਨਾ, ਅੱਧੀ ਮਾਇਆ ਤੇ ਅੱਧੀ ਉਹ, ਦੋਹਾਂ ਦਾ ਜੁਜ ਬਣਿਆ ਤਾਂ ਇੱਕ ਬਣਿਆ। ਜੋਰੀ
ਛਲੀ ਚੰਦਰਾਵਲੀ।
ਜੋੜੀ ਛਲੀ ਚੰਦਰਾ, ਚੰਦਰਾਵਲ ਜਿਹੜੀ ਇਹਦੀ ਮਨ ਦੀ ਬੁੱਧੀ ਸੀ ਨਾ, ਛਲੀ ਗਈ। ਹੁਣ ਉਹਨੂੰ ਪਤਾ ਹੀ ਨਹੀਂ ਵੀ ਆਤਮਾ ਮੈਂ ਕੀ ਹਾਂ, ਉਹ ਸਰੀਰ ਨੂੰ ਮੈਂ ਸਮਝਦੀ ਹੈ। ਇਹ ਛਲ ਹੋ ਗਿਆ ਇਹਦੇ ਨਾਲ।
ਦੁਆਪਰ 'ਚ
ਹੁਣ ਇਹਨੂੰ ਇਹੀ ਪਤਾ ਵੀ ਮੈਂ ਹਾਂ ਸਰੀਰ, ਛਲ ਹੋ ਗਿਆ, ਕਿਉਂਕਿ ਬੁੱਧੀ ਥੋੜੀ ਸੀ ਨਾ, ਲਾਈਟ ਚੰਦਰ ਚੰਦਰਮੇ ਦੀ ਥੋੜੀ ਸੀ ਨਾ, ਤੇ ਸੂਰਜ ਦੀ ਲਾਈਟ ਹੋਊ ਫਿਰ ਇਹਨੂੰ ਪਤਾ ਲੱਗੂ, ਆਪਣਾ ਆਪ ਦਿਖੂਗਾ।
ਦੁਆਪਰ 'ਚ ਛਲ
ਆਪਣੀ ਬੁੱਧੀ ਦੀ ਲਾਈਟ ਥੋੜੀ ਕਰਕੇ ਉਹਨਾਂ ਨੂੰ ਇਹ ਨਹੀਂ ਪਤਾ ਮੈਂ ਸਰੀਰ ਹਾਂ ਕਿ ਸਰੀਰ ਤੇ ਬਿਨਾਂ ਵੀ ਮੈਂ ਕੁਛ ਹਾਂ। ਕਹਿ ਵੀ ਦਿੰਦੇ ਮੇਰਾ ਸਰੀਰ ਨਹੀਂ ਠੀਕ ਅੱਜ, ਫਿਰ ਮੈਂ ਕੌਣ ਹਾਂ? ਮੈਂ ਕੌਣ? ਮੈਂ ਸਰੀਰ ਤੇ ਇਲਾਵਾ ਕੁਛ ਹਾਂ। ਜਦ ਮੇਰਾ ਸਰੀਰ ਨਹੀਂ ਠੀਕ ਹੈ ਅੱਜ, ਮੇਰਾ ਸਿਰ ਦੁਖਦਾ ਹੈ, ਮੇਰੇ ਢਿੱਡ ਪੀੜ ਹੈ, ਲੱਕ ਪੀੜ ਹੈ, ਛਾਤੀ 'ਚ ਪੀੜ ਹੈ, ਸਰੀਰ ਇਹ ਸਾਰਾ ਅੱਜ ਮਤਲਬ ਹੈ ਵਿੱਚ ਬੁਖਾਰ ਹੋਇਆ ਹੈ, ਟੁੱਟਦਾ ਹੈ, ਸਰੀਰ ਟੁੱਟਦਾ ਹੈ, ਸਰੀਰ ਟੁੱਟਦਾ, ਤੂੰ ਤਾਂ ਨਹੀਂ ਟੁੱਟਦਾ। ਮੰਨਦਾ ਵੀ ਹੈ ਸਰੀਰ ਤੇ ਮੈਂ ਕੁਝ ਵੱਖਰਾ, ਮੰਨਦਾ ਵੀ ਆਪਣੇ ਆਪ ਨੂੰ ਸਰੀਰ। ਤੂੰ ਲੰਘਿਆ ਅਸੀਂ ਦੇਖਿਆ, ਮੈਂ ਖੜਾ ਸੀ ਤੈਂ ਕਿਉਂ ਨਹੀਂ ਦੇਖਿਆ? ਇਹਨੂੰ ਇਹ ਨਹੀਂ ਪਤਾ ਨਾ ਤੂੰ ਦੀਨਾ ਨਾ ਮੈਂ ਦੀਨਾ, ਅੱਖਾਂ ਨੂੰ ਤਾਂ ਦੋਏ ਨਹੀਂ ਦੀਂਦੇ।
ਸਰੀਰ ਨੂੰ ਦੁਬਾਰਾ ਮੈਂ ਕਹੀ ਜਾਂਦਾ, ਇਹੀ ਛਾਲਾ। ਇਸੇ ਭਾਸ਼ਾ ਨੂੰ ਦਰੁਸਤ ਕਰਦੀ ਹੈ, ਇਸੇ ਵਿਦਿਆ ਨੂੰ ਸੁਧਾਰ ਰਹੀ ਹੈ ਬਾਣੀ। ਇਹੀ ਵਿਦਿਆ ਅਵਿਦਿਆ ਸੰਸਾਰ ਦੀ ਜਿਹੜੀ ਬੋਲੀ ਹੈ ਨਾ ਵਿਦਿਆ, ਇਹੀ ਅਵਿਦਿਆ, ਇਹਨੂੰ ਸੋਧਦੀ ਹੈ। ਵਿਦਿਆ ਸੋਧੇ ਤਤ ਲਹੇ, ਇਹੀ ਤਾਂ ਵਿਦਿਆ ਸੋਧੀ ਹੈ।
ਤਤ
ਨਾ ਤੂੰ ਸਰੀਰ ਹੈ, ਨਾ ਮੈਂ ਸਰੀਰ ਹਾਂ, ਨਾ ਗੁਰੂ ਗੁਰ ਸਰੀਰ ਹੈ, ਨਾ ਚੇਲਾ ਸਰੀਰ ਹੈ। ਜਦ ਸਿੱਧਾ ਨੇ ਪੁੱਛਿਆ ਕੌਣ ਗੁਰੂ, ਕਿਸ ਕਾ ਤੂੰ ਚੇਲਾ? ਕਹਿੰਦੇ ਸ਼ਬਦ ਗੁਰੂ ਸੁਰਤ ਧੁਰ ਚੇਲਾ, ਦੋਏ ਸਰੀਰ ਖਤਮ। ਸ਼ਬਦ ਉਪਦੇਸ਼ ਜੋ ਕੰਨਾਂ ਨੂੰ ਸੁਣਿਆ ਦੇਖਿਆ ਤਾਂ ਕੁਝ ਵੀ ਨਹੀਂ, ਸੁਰਤ ਉਹ ਵੀ ਨਹੀਂ ਦੇਖੀ ਕਿਸੇ ਨੇ। ਉਹ ਧੁਨੀ ਨਾਲ ਸੁਰਤ ਜੁੜ ਗਈ, ਉਹ ਚੇਲਾ ਗੁਰੂ ਬਣ ਗਏ, ਸਰੀਰ ਖਤਮ ਦੋਏ। ਸ਼ਬਦ ਔਰ ਸੁਰਤ ਦਾ ਮੇਲ ਹੋ ਗਿਆ ਨਾ। ਪੰਜ ਤੱਤਾਂ ਦੀ ਦੇਹ ਤਾਂ ਕਿਤੇ ਵੀ ਨਹੀਂ ਆਈ, ਪੰਜ ਤੱਤਾਂ ਦੀ ਦੇਹ ਕਿੱਥੇ ਗਈ? ਉਹਦਾ ਜੰਤ ਤੇ ਦੋਏ ਜੋ ਹਮ ਜੰਤ ਬਜਾਵਤੇ। ਜਦ ਕਬੀਰ ਨੇ ਗੱਲ ਕਹੀ ਸਰੀਰ ਨੂੰ, ਜੋ ਹਮ ਜੰਤ ਬਜਾਵਤੇ, ਆ ਤਾਂ ਜੰਤ ਸੀ ਇੱਕ ਵਜਾਉਂਦੇ ਸੀ, ਜਿਵੇਂ ਕੋਈ ਬਾਜਾ ਵਜਾਉਂਦਾ, ਸਾਰਗੀ ਵਜਾਉਂਦਾ, ਸਤਾਰ ਵਜਾਉਂਦਾ, ਇਹਨੂੰ ਵਜਾ ਕੇ ਆਪਣੀ ਧੁਨ ਪ੍ਰਗਟ ਕਰਦੇ ਹਾਂ। ਇਹ ਚੋਂ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ, ਸਾਰੀਆਂ ਤਾਰਾਂ ਟੁੱਟ ਗਈਆਂ। ਜੰਤ ਵਿਚਾਰਾ ਕਿਆ ਕਰੇ, ਇਹ ਕੀ ਕਰ ਸਕਦਾ ਸਰੀਰ? ਚਲੇ ਵਜਾਵਣ ਹਾਰ, ਉਹ ਵਜਾਵਣ ਹਾਰਾ ਹੋਰ ਸੀ ਕੋਈ। ਹੁਣ ਦੋ ਕਰਤੇ ਕਬੀਰ ਨੇ ਇੱਥੇ, ਵਜਾਵਣ ਹਾਰ ਤਾਂ ਚਲਿਆ ਗਿਆ, ਪਰ ਛਲੀ ਚੰਦਰਾਵਲੀ, ਚੰਦਰਾਵਲੀ ਤੇ ਛਲੀ ਗਈ, ਉਹਨੂੰ ਨਹੀਂ ਪਤਾ ਇਸ ਗੱਲ ਦਾ।
ਕਾਨ ਕ੍ਰਿਸ਼ਨ ਜਾਦਮ ਭਇਆ।
ਕਦ ਛਲੀ ਗਈ? ਦੁਆਪਰ ਚ ਨਹੀਂ, ਅੰਦਰ ਨਹੀਂ, ਘਰ ਵਿੱਚ ਨਹੀਂ ਛਲੀ ਗਈ, ਉੱਥੇ ਉਹਨੂੰ ਪਤਾ, ਉੱਥੇ ਤੱਕ ਨਹੀਂ ਛਲੀ ਗਈ। ਕਦ ਛਲੀ ਗਈ? ਜਦ ਕਾਨ ਕ੍ਰਿਸ਼ਨ ਹੈ ਨਾ ਜਿਹੜਾ ਜੀਵ ਆਤਮਾ ਜਨਮ ਲੈ ਕੇ ਪਹਿਲਾ ਸਾਹ ਆਇਆ, ਜਾਂ ਦਮ ਪਿਆ, ਜਦੋਂ ਉਹਨੂੰ ਸਾਹ ਆਇਆ ਨਾ ਬਾਹਰ, ਜਿੰਨਾ ਚਿਰ ਸਾਹ ਨਹੀਂ ਆਇਆ ਓਨਾ ਚਿਰ ਨਹੀਂ ਛਲਿਆ ਗਿਆ, ਓਨਾ ਚਿਰ ਜੁੜੀ ਹੋਈ ਸੀ ਸੁਰਤੀ, ਉਹ ਜਦ ਚਿਰ ਤਾਂ ਸ਼ਬਦ ਨਾਲ ਜੁੜੀ ਹੋਈ ਸੀ।
ਦਮ ਭਇਆ।
ਜਦ ਘਰ ਤੋਂ ਬਾਹਰ ਨਿਕਲਿਆ ਆਇਆ, ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ, ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਜਾਂ ਲਿਵ ਛੁਟਕੀ ਤ੍ਰਿਸ਼ਨਾ ਲੱਗੀ, ਉਦੋਂ ਵਿਸਰ ਗਈ, ਉਦੋਂ ਛੜੀ ਗਈ। ਕਿਹਨੂੰ ਲੱਗੀ ਆ ਪਿਆਸ? ਮੈਨੂੰ। ਕਿਹਨੂੰ ਲੱਗੀ ਆ ਭੁੱਖ? ਮੈਨੂੰ। ਬਸ ਮੈਂ ਫਿਰ ਸਰੀਰ ਹੋ ਗਿਆ। ਭੁੱਖ ਮੈਨੂੰ ਲੱਗੀ ਹੈ, ਤੈਨੂੰ ਤਾਂ ਲੱਗੀ ਹੋਈ ਨਹੀਂ ਹੋਈ ਭੁੱਖ। ਭੁੱਖ ਸਰੀਰ ਐ ਨਹੀਂ ਕਹਿੰਦਾ ਸਰੀਰ 'ਚ ਪਾਣੀ ਹੈ, ਸਕੂਟਰ ਚਲਾਉਂਦਾ ਕਹਿੰਦਾ ਸਕੂਟਰ ਦਾ ਤੇਲ ਮੁੱਕ ਗਿਆ, ਐ ਨਹੀਂ ਕਹਿੰਦਾ ਮੇਰਾ ਤੇਲ ਮੁੱਕ ਗਿਆ ਮੈਨੂੰ ਭੁੱਖ ਲੱਗੀ। ਸਰੀਰ ਦਾ ਤੇਲ ਮੁੱਕ ਗਿਆ ਕਹਿੰਦਾ ਮੈਨੂੰ ਭੁੱਖ ਲੱਗਿਆ, ਮੈਨੂੰ ਪਿਆਸ ਲੱਗਿਆ। ਇਹ ਵੀ ਤਾਂ ਸਕੂਟਰ ਹੈ, ਇਹਨੂੰ ਸਕੂਟਰ ਨਹੀਂ ਮੰਨਦਾ। ਬਸ ਇੰਨਾ ਫਰਕ ਹੈ। ਇਹ ਵੀ ਤਾਂ ਵਾਹਣ ਹੈ। ਜੇ ਇਹਨੂੰ ਵਾਹਣ ਮੰਨੇ ਫਿਰ ਭੁੱਖ ਸਰੀਰ ਦੀ ਅਲੱਗ, ਫਿਰ ਮੇਰੀ ਭੁੱਖ ਨਹੀਂ ਸਰੀਰ ਦੀ ਭੁੱਖ। ਇੱਥੋਂ ਸਰੀਰ ਦੀ ਭੁੱਖ ਮੇਰੀ ਭੁੱਖ ਹੋਣੀ, ਬਲਕਿ ਸਰੀਰ ਦੀ ਭੁੱਖ ਹੁੰਦੀ ਨਹੀਂ, ਸਰੀਰ ਦੀ ਲੋੜ ਹੁੰਦੀ ਹੈ। ਭੁੱਖ ਔਰ ਲੋੜ 'ਚ ਬਹੁਤ ਫਰਕ ਹੈ। ਭੁੱਖ ਦੀ ਕੋਈ ਸੀਮਾ ਨਹੀਂ ਹੁੰਦੀ, ਲੋੜ ਦੀ ਸੀਮਾ ਹੁੰਦੀ ਹੈ। ਲੋੜ ਦਾ ਸੀਮਤ ਹੈ, ਕਹਿੰਦਾ ਵੀ ਲੋੜ ਹੈ ਕਿੰਨੀ, ਗੱਲ ਕਰ ਕਿੰਨੀ, ਲੋੜ ਦੀ ਸੀਮਾ। ਭੁੱਖ ਦੀ ਕੋਈ ਸੀਮਾ ਨਹੀਂ, ਭੁੱਖ ਦੀ ਨਹੀਂ ਸੀਮਾ, ਲੋੜ ਦੀ ਸੀਮਾ। ਭੁੱਖ ਤੋਂ ਜਵਾਬ ਦੇਤਾ, ਪਰਮੇਸ਼ਰ ਨੇ ਵੀ ਜਵਾਬ ਦੇਤਾ। ਇੱਕ ਆਦਮੀ ਜੇ ਭੁੱਖਾ ਹੈ ਤਾਂ ਇੱਕ ਦੀ ਵੀ ਭੁੱਖ ਮੇਰੇ ਤੋਂ ਨਹੀਂ ਪੂਰੀ ਹੋਣੀ। ਭੁੱਖਿਆ ਭੁੱਖ ਨਾ ਜੇ ਬੰਨਾ ਪੂਰੀਆਂ ਮੈਂ ਸਭ ਕੁਝ ਦੇ ਦਾਂ ਜਿੰਨੇ ਮੇਰੀ ਰਚਨਾ, ਤਾਂ ਵੀ ਇੱਕ ਆਦਮੀ ਦੀ ਭੁੱਖ ਨਹੀਂ ਪੂਰੀ ਹੋਣੀ ਮੇਰੇ ਤੇ। ਇਸ ਕਰਕੇ ਮੈਂ ਕਿਸੇ ਦੀ ਭੁੱਖ ਪੂਰੀ ਨਹੀਂ ਕਰਨੀ, ਮੇਰਾ ਠੇਕਾ ਨਹੀਂ। ਲੋੜ ਸਭ ਦੀ ਪੂਰੀ ਕਰੂੰ, ਭੁੱਖ ਕਿਸੇ ਦੀ ਵੀ ਨਹੀਂ ਕਰਨੀ। ਤੇ ਭੁੱਖ ਫੇਰ ਨਹੀਂ ਛੱਡਦੇ ਅਸੀਂ। ਉਹਨੇ ਜਵਾਬ ਦੇ ਦਿੱਤਾ ਪੂਰੀ ਨਹੀਂ ਹੋਣੀ, ਨਾ ਮੈਂ ਕਰਨੀ, ਨਾ ਪੂਰੀ ਹੋਣ ਵਾਲੀ ਚੀਜ਼ ਹੈ। ਗੁਰਬਾਣੀ ਦਾ ਜਵਾਬ ਦਿੱਤਾ ਹੋਇਆ, ਅਸੀਂ ਸਮਝਿਆ ਨਹੀਂ ਵੀ ਜਵਾਬ ਇਹ ਦਿੱਤਾ ਹੋਇਆ। ਇਹਨੂੰ ਇਸ ਸੈਂਸ ਵਿੱਚ ਨਹੀਂ ਲਿਆ ਵੀ ਸੱਚਖੰਡ ਨੇ ਜਵਾਬ ਦੇ ਦਿੱਤਾ ਵੀ ਭੁੱਖਿਆਂ ਭੁੱਖ ਨਾ ਉਤਰੇ, ਜਾਂ ਉਤਰਨੀ ਨਹੀਂ। ਮੈਂ ਜਿਹੜੀ ਚੀਜ਼ ਦਾ ਇਲਾਜ ਕੋਈ ਨਹੀਂ ਹੈ, ਜਿਹੜੀ ਚੀਜ਼ ਦਾ ਇਲਾਜ ਕੋਈ ਨਹੀਂ ਹੈ, ਉਹਦੇ ਵਾਸਤੇ ਸਿਰ ਖਪਾਉਣਾ ਅਕਲਮੰਦੀ ਦੀ ਗੱਲ ਹੀ ਨਹੀਂ। ਭੁੱਖ ਦਾ ਕੋਈ ਇਲਾਜ ਨਹੀਂ ਹੈ ਕਿਸੇ ਕੋਲ ਵੀ। ਕਹਿੰਦੇ ਜਿਹਨੇ ਭੁੱਖ ਰੱਖਣੀ ਹੈ ਨਾ, ਉਹ ਆਪਣੀ ਭੁੱਖ ਨੂੰ ਆਪੇ ਪੂਰੀ ਕਰਦਾ ਰਹੇ, ਜਾਂ ਪੂਰੀ ਹੋ ਜੂ ਦੇਖੀ ਜਾਊ, ਉਹ ਲੱਗਿਆ ਰਹੇ ਆਪਣੀ ਪੂਰੀ ਕਰਨ। ਫੈਸਲਾ ਹੈ ਭੁੱਖਿਆ ਭੁੱਖ ਨਾ ਉਤਰੈ। ਜੇ ਬੰਨਾ ਪੁਰੀਆਂ ਪਰ ਸਾਰੇ ਪੁਰੀਆਂ ਜਿੰਨਾ ਵੀ ਰਚਨਾ ਹੈ ਉਹਦਾ ਮਾਲਕ ਬਣਾਦਾ, ਫਿਰ ਵੀ ਨਹੀਂ ਭੁੱਖ ਉਤਰਦੀ। ਫਿਰ ਬਾਕੀਆਂ ਨੂੰ ਕੀ ਰਹੂ, ਬਾਕੀਆਂ ਨੂੰ ਕੀ ਬਚਿਆ? ਇਸ ਕਰਕੇ ਲੋੜ ਔਰ ਭੁੱਖ 'ਚ ਫਰਕ ਹੈ। ਲੋੜ ਨੂੰ ਭੁੱਖ ਕਹੀ ਜਾਂਦੇ, ਅਗਿਆਨਤਾ ਹੈ, ਬਹੁਤ ਬੜੀ ਅਗਿਆਨਤਾ।
ਕਾਨ ਕ੍ਰਿਸ਼ਨ ਜਾਦਮ ਭਇਆ ਜਾ ਧਰਮ ਭਇਆ।
ਜਦ ਜਦ ਕਾਨ ਕ੍ਰਿਸ਼ਨ ਨੇ ਜਿਹੜਾ ਕਾਨ ਹੁੰਦਾ ਹੈ ਜੋਤ, ਜੀਵ ਜੋਤ ਸਰੂਪ ਹੈ, ਕ੍ਰਿਸ਼ਨ ਕਾਲਾ ਜਿਹੜਾ ਮਾਇਆ 'ਚ ਰਚਿਆ ਹੋਇਆ ਹੈ ਕਾਨ ਕ੍ਰਿਸ਼ਨ ਹੈ। ਮਨ ਕਾਲਾ ਹੈ, ਜਨਮ ਜਨਮ ਕੀ ਇਸ ਮਨ ਕੋ ਕਾਲਾ ਹੋਇਆ, ਇਹੀ ਕਾਨ ਕ੍ਰਿਸ਼ਨ ਹੋਰ ਕੋਈ ਨਹੀਂ।
ਮਨ
ਇਸ ਕਰਕੇ ਕਿਹਾ ਕਿਤੇ ਕ੍ਰਿਸ਼ਨ ਸੇ ਕੀਟ, ਉਹ ਸਾਰੇ ਕ੍ਰਿਸ਼ਨ ਨੇ ਜਿਹਨੇ ਪੈਦਾ ਕੀਤੇ ਨੇ।
ਕੋਟੇ ਮੇਰੇ
ਇਹ ਆਪਣਾ ਆਪਣਾ ਕਾਲਾਪਣ ਕਲੰਕ ਧੋਣ ਆਏ ਹੋਏ ਨੇ। ਕਲੰਕ ਕਾ ਧੋਤਾ ਜਾਊਗਾ ਜਦ ਸੂਰਜ ਚੜਿਆ ਆਊ, ਸੂਰਜ ਚੜਿਆ ਦੀਵਾ ਬਲੇ ਅੰਧੇਰਾ ਜਾਏ, ਜਾਂ ਨਾਮ ਦਾ ਦੀਵਾ ਜਲੂਗਾ ਅੰਧੇਰਾ ਚਲਿਆ ਜਾਊ, ਅੰਧੇਰਾ ਹੀ ਕਾਲ ਹੈ, ਇਹਦੇ ਅੰਦਰ ਹੋਰ ਕੁਝ ਨਹੀਂ ਹੈ।
ਜਾ ਦਮ ਭਇਆ।
ਜਦ ਉਹਨੂੰ ਸਾਹ ਆਇਆ, ਜਦ ਜਿਆਦਾ ਮਤਲਬ ਜਦ, ਜਦ ਲਫ਼ਜ਼ ਨਹੀਂ, ਇਹ ਆ ਡਬਲ ਲਫ਼ਜ਼ ਹੈ, ਉਹ ਤਾਂ ਯਾਦ ਉਹਨਾਂ ਦਾ ਗੋਤ ਹੈ, ਇਹ ਤਾਂ ਜਾ ਅਲੱਗ ਹੈ, ਦਮ ਅਲੱਗ ਹੈ। ਜਦ ਇਹਨੂੰ ਦਮ ਪਹਿਲਾ ਸਾਹ ਆਇਆ ਨਾ, ਬਸ ਉਦੋਂ ਛੜੀ ਗਈ, ਪਹਿਲੇ ਸਾਹ ਦੇ ਨਾਲ ਹੀ ਛੜੀ ਗਈ। ਜਿੰਨਾ ਚਿਰ ਸਾਹ ਨਹੀਂ ਆਇਆ ਲਿਵ ਲੱਗੀ ਹੋਈ ਸੀ, ਜਾਂ ਸਾਹ ਆਇਆ ਲਿਵ ਛੁੱਟ ਗਈ। ਫੇਰ ਉਹਨੂੰ ਉਹ ਲੜ ਫੇਰ ਨਹੀਂ ਹੱਥ ਆਇਆ। ਜੇ ਜਾਣਾ ਲੜ, ਲੜ ਫੇਰ ਨਹੀਂ ਹੱਥ ਆਇਆ, ਉਹ ਲੜ ਛੁੱਟ ਗਿਆ, ਆ ਸਰੀਰ ਹੱਥ ਰਹਿ ਗਿਆ, ਇਹ ਛੜੀ ਗਈ, ਛੜ ਹੋ ਗਈ।
ਛਿਛੜਨ
ਤਾਂ ਲੜ ਗਿਆ ਛੁੱਟ, ਉਹ ਹੁਣ ਤੇ ਹੱਥ ਨਹੀਂ ਆਇਆ।
ਪਾਰ ਜਾ
ਉਹ ਲੜ ਹੱਥ ਆਉਣ ਦੀ ਗੱਲ ਚੱਲਦੀ ਹੈ। ਸੁਰਤ ਸ਼ਬਦ ਨਾਲ ਜਾਣ ਜੁੜ ਜਵੇ, ਉਦੋਂ ਸੁਰਤ ਜੁੜੀ ਹੋਈ ਸੀ। ਇਹ ਦੁਆਪਰ ਦੀ ਅਵਸਥਾ ਬਿਨਾਂ ਜੁੜਦੀ ਨਹੀਂ। ਦੁਆਪਰ ਦੇ ਵਿੱਚ ਪਰਮੇਸ਼ਰ ਤੇ ਨਿਰਭਰ ਕਰਦਾ ਸੀ, ਜੋ ਦੇਵੇ ਸੋ ਖਾਏ। ਸਰੀਰ ਨੂੰ ਸਭ ਕੁਝ ਮਿਲਦਾ ਸੀ, ਕੁਝ ਵੀ ਨਹੀਂ ਸੀ ਕਰਦਾ ਇਹ ਉੱਥੇ, ਬੇਫਿਕਰ ਸੀ, ਸਰੀਰ ਬਣ ਰਿਹਾ ਸੀ। ਹੁਣ ਜਿਉਂ ਫਿਕਰ ਸਾਰੇ ਆਪਣੇ ਉੱਤੇ ਇਹਨੇ ਲਏ ਨੇ ਖਾਣ ਪੀਣ ਦੇ, ਉਹ ਦੂਏ ਪਾਸੇ ਭੁੱਲੇ ਗਿਆ, ਭੁੱਲਣਾ ਛੜੀ ਗਈ, ਆਪਣੇ ਤੇ ਜ਼ਿੰਮੇਵਾਰੀ ਲੈ ਲਈ ਸਾਰੀ। ਜਾਂ ਦਮ ਭਿਆ, ਜਾਂ ਦਮ ਆਇਆ, ਇਹਨੂੰ ਨਾ ਸਾਹ ਆਉਣ ਲੱਗਿਆ ਤੇ ਉਹ ਛੜੀ ਗਈ ਇਹਦੀ ਸੁਰਤ। ਇਹ ਜਿਹੜੀ ਸੀ ਨਾ ਬੁੱਧ, ਮਨ ਬੁੱਧੀ ਛੜੇ ਗਏ ਦੋਵੇਂ, ਅੱਡ ਹੋ ਗਏ। ਰੋਇਆ ਰਾਮ ਨਕਾਲਾ ਪਿਆ, ਨਕਾਲਾ ਕਦ ਪਿਆ?
ਸੀਤਾ ਲక్ష్ਮਣ
ਕਦ ਨਕਾਲਾ ਪਿਆ?
ਜਦ ਦਮ ਆਇਆ
ਨਹੀਂ, ਜਦ ਗਰਭ ਤੋਂ ਬਾਹਰ ਆ ਗਿਆ। ਉੱਥੇ ਤਾਂ ਉਹਦੇ ਨਾਲ ਜੁੜਿਆ ਹੋਇਆ ਤਾਂ ਇਕੱਠੇ ਹੀ ਸੀ, ਉੱਥੇ ਤਾਂ ਲਿਵ ਲੱਗੀ ਹੋਈ ਸੀ, ਵਿੱਚੋਂ ਗਰਭ ਹੈ, ਆਹੀ ਨਿਕਲ ਆਇਆ ਨਿਕਾਲਾ, ਨਿਕਲ ਆਇਆ ਨਾ, ਇਹ ਨਿਕਾਲਾ, ਫਿਰ ਹੋਰ ਕਾਲਾ ਕਹਿੰਦਾ ਉਹ ਅੰਦਰ ਰਹਿ ਗਿਆ, ਬਾਹਰ ਚਲਾ ਗਿਆ, ਇਹ ਤਾਂ ਬਾਹਰ ਆ ਗਿਆ।
ਨਿਕਲ ਆਇਆ।
ਉਹ ਗਰਭ 'ਚ ਬੈਠਾ ਹੈ, ਬਾਹਰ ਬੈਠਾ, ਉੱਥੇ ਹੀ ਬੈਠਾ ਜਿੱਥੇ ਸਾਹ ਲੈਂਦਾ ਸੀ। ਇਹ ਹੁਣ ਬਾਹਰ ਸੈਰ ਕਰਦਾ ਅੱਖਾਂ ਸੀ, ਇਹਨੂੰ ਬਾਹਰ ਦੁਨੀਆ ਦਿਖਣ ਲੱਗੀ, ਇਹਦੇ ਬਾਹਰ ਮਹਿਲ ਮਾੜੀਆਂ ਬਣ ਗਏ, ਇਹਦੇ ਬਹੁਤ ਦੋਸਤ ਮਿੱਤਰ ਬਣ ਗਏ, ਇਹ ਬਹੁਤ ਵੱਡਾ ਆਦਮੀ ਬਣ ਗਿਆ, ਬਹੁਤ ਪਾਰਟੀਆਂ ਬਣ ਗਈਆਂ, ਬਾਹਰ ਰਚ ਮਿਚ ਗਿਆ। ਹੁਣ ਇਹ ਉੱਥੇ ਕੋਈ ਹੈ ਹੀ ਨਹੀਂ ਰਚਦਾ ਮਿਚਦਾ ਕਿਹਦੇ ਨਾਲ, ਉੱਥੇ ਉੱਥੇ ਥਾ ਕੌਣ ਅੰਦਰ ਹੈ ਨਹੀਂ, ਉੱਥੇ ਕੋਈ ਰਚਦਾ ਮਿਚਦਾ ਕਿਹਦੇ ਨਾਲ। ਉਹ ਹੈ ਨਕਾਲਾ ਪਿਆ, ਨਕਾਲਾ ਪਿਆ ਦੇ ਨਾਲ ਹੋ ਗਈ ਨਾ। ਉੱਥੇ ਵੀ ਨਿਕਲਿਆ ਲਫ਼ਜ਼ ਵਰਤਿਆ, ਉੱਥੇ ਵੀ ਨਕਾਲਾ ਪਿਆ। ਉਦੋਂ ਤਾਂ ਲਿਵ ਛੁੜਕ ਗਈ। ਜਿੰਨਾ ਚਿਰ ਲਿਵ ਲੱਗੀ ਹੋਈ ਸੀ ਦੋਏ ਇਕੱਠੇ ਹੀ ਸੀ, ਉਦੋਂ ਨਹੀਂ ਸੀ ਵਿਛੜੇ ਹੋਏ, ਭਾਵੇਂ ਸਰੀਰ ਨਾਲ ਵੀ ਜੁੜਦਾ ਸੀ, ਪਰ ਹੁਣ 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 ਇਕੱਠੇ ਹੋ ਜਾਣਗੇ। ਹੁਣ ਕੀ ਹੁੰਦਾ ਜੇ ਹੁਣ ਲਿਵ ਲੱਗ ਜਾ, ਹੁਣ ਵੀ ਇੱਕ ਹੋ ਜਾਣਗੇ। ਹੁਣ ਕਿਤੇ ਇੱਕ ਹੋ ਨਹੀਂ ਸਕਦਾ, ਹੁਣ ਵੀ ਇੱਕ ਹੋ ਸਕਦਾ ਹੈ। ਭੁੱਲਣਾ ਦੋ ਹੋ ਜਾਂਦਾ, ਧਿਆਨ ਨਾਲ ਇੱਕ ਹੋ ਜਾਂਦਾ। ਉਹਦਾ ਹੀ ਧਿਆਨ ਹੈ ਤਾਂ ਇੱਕ ਹੈ, ਜੇ ਸਰੀਰ 'ਚ ਮਾਇਆ ਧਿਆਨ ਹੈ ਤਾਂ ਦੋ ਨੇ। ਜੇ ਤਾਂ ਆਪਣੇ ਅੰਦਰ ਧਿਆਨ ਹੈ, ਅੰਦਰ ਵਾਲੇ ਨਾਲ ਜੁੜਿਆ ਹੈ, ਅੰਦਰ ਵਾਲੇ ਨਾਲ ਧਿਆਨ ਹੈ, ਫਿਰ ਇੱਕ ਹੈ। ਜੇ ਬਾਹਰ ਧਿਆਨ ਹੈ ਫਿਰ ਦੋ ਹੈ। ਧਿਆਨ ਦੀ ਉਹ ਗੱਲ ਹੈ ਨਾ।
ਪਾਰਜਾਤ ਗੋਪੀ ਲੈ ਆਇਆ ਬਿੰਦਰਾਬਨ ਮਹਿ ਰੰਗ ਕੀਆ।
ਜੇ ਹੁਣ ਸੀਤਾ ਲక్ష్ਮਣ ਦਾ ਕਿਆ ਪਿੱਛਾ, ਜੇ ਗੋਪੀ ਬਦਲ ਲਵੇ, ਇਹ ਜਿਹੜੀ ਹੁਣ ਜਿਹੜੀ ਛਲੀ ਗਈ ਨਾ, ਉਹਨੂੰ ਛੱਡ ਦੇਵੇ। ਛਲੀ ਗਈ ਉਹ ਤਾਂ ਛਲੀ ਗਈ ਨੂੰ ਛੱਡ ਦੇਵੇ। ਜੇ ਚੰਦਰਾਵਲ ਛਲੀ ਗਈ ਨਾ, ਉਹ ਤੇ ਨਹੀਂ ਹੁਣ ਕੰਮ ਬਣਨਾ ਹੈਗਾ। ਪਾਰਜਾਤ ਗੋਪੀ ਲਿਆਵੇ ਹੁਣ। ਪਾਰਜਾਤ ਗੋਪੀ ਉਹ ਹੁੰਦੀ ਹੈ ਜਿਹਦੀ ਮਾਇਆ ਤੋਂ ਪਰੇ ਦੀ ਤੱਕ ਦੀ ਪਹੁੰਚ ਹੋਵੇ। ਮਾਇਆ ਤੋਂ ਪਰੇ ਤੱਕ ਦੀ ਪਹੁੰਚ ਤਾਂ ਫਿਰ ਗੁਰਮਤਿ ਦੀ ਹੈ, ਹੋਰ ਕਿਹਦੀ ਹੈ? ਹੋਰ ਤਾਂ ਕਿਸੇ ਦੀ ਗੋਪੀ ਦੀ ਪਹੁੰਚ ਹੈ ਨਹੀਂ। ਔਰ ਕੋਈ ਗੋਪੀ ਨਹੀਂ ਹੈ ਜਿਹਦੀ ਪਾਰਜਾਤ ਤੱਕ ਪਹੁੰਚ ਪਾਰਜਾਤ ਹੋਵੇ। ਬਾਕੀ ਤਾਂ ਮਾਇਆ ਦੇ ਅੰਦਰ ਅੰਦਰ ਨੇ ਸਾਰੀਆਂ ਮੱਤਾਂ। ਮਾਇਆ ਤੋਂ ਪਰੇ ਤੱਕ ਦੀ ਜਿਹੜੀ ਮੱਤ ਦੀ ਪਹੁੰਚ ਹੈ ਨਾ, ਜਿਹੜੀ ਬੁੱਧੀ ਦੀ ਪਹੁੰਚ ਹੈ, ਉਹ ਬੁੱਧੀ ਇਹਨੂੰ ਮਿਲੇ ਤਾਂ ਗੱਲ ਬਣਨੀ ਹੈ। ਪਾਰਜਾਤ ਗੋਪੀ।
ਲੈ ਆਇਆ।